ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਖਾ ਕੰਮ ਨਾ ਕੋਈ ਜਹਾਨ ਉੱਤੇ, ਹੁੰਦਾ ਕਰਨਾ ਸਦਾ ਆਰੰਭ ਔਖਾ। ਹੋਵੇ ਹੌਸਲੇ ਤਾਂ ਚੱਕ ਪਹਾੜ ਦਈਏ, ਬਿਨਾਂ ਹੌਸਲੇ ਤੋਂ ਚੱਕਣਾ ਖੰਭ ਔਖਾ। ਜੋਸ਼ ਵੀ ਬੜਾ ਏ, ਹੌਸਲੇ ਵੀ ਖਰੇ ਨੇ, ਉਹ ਅਸੀਂ ਐਦਾਂ ਨਹੀਂਓ ਹਾਰਦੇ, ਸਾਡੇ ਹੱਥ ਵਾਹਿਗੁਰੂ ਨੇ ਫੜੇ ਨੇ। ਖੁਸ਼ੀ ਇੱਕ ਅਹਿਸਾਸ ਹੈ, ਜਿਸ ਦੀ ਹਰ ਕਿਸੇ ਨੂੰ ਤਲਾਸ਼ ਹੈ। ਗਮ ਅਜਿਹਾ ਅਨੁਭਵ ਹੈ, ਜੋ ਹਰ ਇੱਕ ਦੇ ਪਾਸ ਹੈ, ਪਰ ਜ਼ਿੰਦਗੀ ਉਹੀ ਜਿਉਂਦਾ ਹੈ, ਜਿਸ ਨੂੰ ਆਪਣੇ ਆਪ 'ਤੇ ਵਿਸ਼ਵਾਸ ਹੈ। ਜ਼ਿੰਦਗੀ ਉਦੋਂ ਵਧੀਆ ਲੱਗਦੀ ਹੈ, ਜਦੋਂ ਅਸੀਂ ਖੁਸ਼ ਹੁੰਦੇ ਹਾਂ, ਪਰ ਯਕੀਨ ਕਰਿਓ, ਜ਼ਿੰਦਗੀ ਉਦੋਂ ਵਧੀਆ ਹੋ ਜਾਂਦੀ ਆ, ਜਦੋਂ ਸਾਡੀ ਵਜ੍ਹਾ ਨਾਲ ਸਭ ਖੁਸ਼ ਹੋਣ। ਮੈਂ ਸੁਣਿਆ ਹੈ, ਜਿਹੜਾ ਕਿਸੇ ਦਾ ਦਿਲ ਤੋੜਦਾ ਹੈ, ਉਹਨਾਂ ਦੀ ਵੀ ਇਬਾਦਤ ਕਬੂਲ ਨਹੀਂ ਹੁੰਦੀ। ਕਿਸੇ ਦੇ ਬੁਰੇ ਵਕਤ ਵਿੱਚ ਉਸਦਾ ਹੱਥ ਪਕੜੋ, ਸਹਾਰਾ ਦਿਓ ਅਤੇ ਹਿੰਮਤ ਦਿਓ, ਕਿਉਂਕਿ ਬੁਰਾ ਵਕਤ ਤਾਂ ਥੋੜ੍ਹੇ ਸਮੇਂ ਬਾਅਦ ਚਲਾ ਜਾਊਗਾ, ਪਰ ਉਹ ਪੂਰੀ ਜ਼ਿੰਦਗੀ ਤੁਹਾਨੂੰ ਯਾਦ ਰੱਖੇਗਾ। ਜੇਬ ਛੋਟੀ ਹੋਵੇ ਤਾਂ ਕੋਈ ਗੱਲ ਨਹੀਂ, ਪਰ ਦਿਲ ਹਮੇਸ਼ਾ ਵੱਡਾ ਹੋਵੇ। ਮਰੂ ਮਰੂ ਨਾ ਕਰਿਆ ਕਰੋ, ਵਾਹਿਗੁਰੂ ਸਭ ਦੇ ਨਾਲ ਹੈ। ਬਹੁਤ ਸੋਚਿਆ ਕਦੇ ਉਹ ਬਣੀਏ, ਕਦੇ ਆਹ ਬਣੀਏ, ਫੇਰ ਸੋਚਿਆ ਪਹਿਲਾਂ ਕਿਸੇ ਦੇ ਹੱਸਣ ਦੀ ਵਜ੍ਹਾ ਬਣੀਏ। ਚੜ੍ਹਦੇ ਸੂਰਜ ਢਲਦੇ ਦੇਖੇ, ਬੁਝਦੇ ਦੀਵੇ ਬਲਦੇ ਦੇਖੇ, ਹੀਰੇ ਦਾ ਕੋਈ ਮੁੱਲ ਨਾ ਜਾਣੇ, ਖੋਟੇ ਸਿੱਕੇ ਚੱਲਦੇ ਵੇਖੇ। ਮੌਤ ਤਾਂ ਇੱਕ ਦਿਨ ਬਿਨਾਂ ਮੰਗੇ ਵੀ ਆ ਜਾਣੀ ਆ, ਫਿਰ ਵੀ ਅਸੀਂ ਜ਼ਿੰਦਗੀ ਡਰ ਡਰ ਕੇ ਜਾਂ ਮਰ ਮਰ ਕੇ ਕਿਉਂ ਜਿਉਂਦੇ ਹਾਂ? ਮੈਂ ਨਿਮਾਣਾ ਕੀ ਜਾਣਾ ਮਾਲਕਾ ਤੇਰਿਆਂ ਰੰਗਾਂ ਨੂੰ, ਮਿਹਰ ਕਰੀਂ ਫਲ ਲਾਵੀਂ ਦਾਤਾ ਸਭਨਾਂ ਦੀਆਂ ਮੰਗਾਂ ਨੂੰ। ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਦੇਖਣ ਲਈ ਧੰਨਵਾਦ।